ਜਿੱਦਾਂ ਮੈਂ ਆਇਆ ਤੇ ਅੱਗੇ ਰੋਟੀ ਖਾਂਦਾ ਬੈਠਾ ਵਾ। ਨਹੀਂ, ਨਾਸ਼ਤਾ ਤੇਰਾ।
ਮੈਂ ਦੇਖਣ ਡਿਆ ਵੀ ਕੌਣ ਆ ਗਿਆ ਸਾਡੇ ਘਰ। ਜਦੋਂ ਤੂੰ ਉਹ ਬੂਹੇ ਅੱਗੇ ਆ ਨਾ, ਮੈਂ ਇੰਜ ਅੱਖਾਂ ਚੱਕੀਆਂ, ਮੈਂ ਕਿਹਾ ਕੌਣ ਆ ਗਿਆ?
ਹਾਂ, ਕੌਣ ਆ ਗਿਆ ਚੁੱਲ੍ਹੇ?
ਕੌਣ ਆਇਆ ਵੀ ਇਹ ਸਾਡੇ ਘਰੇ ਆ ਗਿਆ?
ਹਾਂ,
ਨਹੀਂ ਨਹੀਂ, ਸਹੀ ਆ, ਸਹੀ ਆ।
ਚਾਰ ਤਰੀਕ ਨੂੰ ਮਹਿੰਦੀ ਆ ਤੇ ਪੰਜ ਨੂੰ ਬਰਾਤ ਜਾਣੀ ਆ। ਚਾਰ ਤਰੀਕ ਤੋਂ ਸ਼ਾਮ ਨੂੰ ਢੋਲ ਵਾਲੇ ਬੁੱਕ ਕਰ ਦੋ, ਸਾਊਂਡ ਵਾਲੇ, ਤੇ ਰੰਗ ਰੂੰਗ ਕਰਾਉਣ ਡਏ ਆ, ਤੇ ਪੰਜ ਤਰੀਕ ਨੂੰ ਜਿਹੜਾ ਨਾ ਬਰਾਤ ਜਾਣੀ ਆ ਤੇ ਉਹਦੇ ਨਾਲ ਵੀ ਵਾਜਿਆਂ ਵਾਲੇ ਚਾਹੀਦੇ ਆ। और पेंट कौन सा करवाएं? पेंट कौन सा करवाइए? बम बजे इसमें, गोले बजे, जो मर्जी हो, लेकिन पेंट नहीं खराब होगा।
ਆਏ ਹਾਏ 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 ਹਾਏ, ਕਿਆ ਬਾਤ ਆ ਸਮੀ ਸਾਹਿਬ, ਇਹ ਤਾਂ ਬਾਰਾਂ ਹਜ਼ਾਰ ਘੰਟੇ ਵਾਲਾ ਸੈੱਟ ਬਣਾ ਲਿਆ ਤੂੰ। ਨੂੰ ਪਤਾ
ਬਸ ਇੱਕ ਗੱਲ ਤੁਹਾਨੂੰ ਦੱਸ ਦਈਏ ਵੀ ਮੁੰਡਾ ਬਰਾਤ ਨਾਲ ਕੋਈ ਨਹੀਂ ਜਾਂਦਾ, ਜਿਹਦਾ ਵਿਆਹ ਵਾ ਉਹਨੂੰ ਨਹੀਂ ਲੈ ਕੇ ਜਾਂਦੇ।
ਇਹ ਉਹਨੂੰ ਨਹੀਂ ਲੈ ਕੇ ਜਾਂਦੇ ਭਾਈ।
ਬਹੁਤ ਚੀਜ਼ਾਂ ਇੰਟਰਸਟਿੰਗ ਨੇ ਇਹਨਾਂ ਦੇ ਵਿਆਹ 'ਚ ਤੇ Deryaala ਵਹਾਊਗਾ।
ਹਾਂ, ਇਹਨਾਂ ਦੇ ਵਿਆਹ ਦੇ ਵਿੱਚ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਨਵੇਂ ਵਲੌਗ 'ਚ, ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਆਪਾਂ ਉੱਠੇ ਆ, ਵਲੌਗ ਮੈਂ ਕਿਹਾ ਸਟਾਰਟ ਕਰ ਲਈਏ ਛੇਤੀ ਛੇਤੀ, ਕਿਤੇ ਲੇਟ ਨਾ ਹੋ ਜਾਈਏ। ਅਸਲ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਮੀ ਆਇਆ ਹੋਇਆ ਵਾ, ਤੇ ਜਦੋਂ ਸਮੀ ਆਇਆ ਹੋਵੇ ਤੇ ਫਿਰ ਕੀ ਕਹਿੰਦੇ ਹੁੰਦੇ ਆ ਵੀ ਖੈਰ ਦੀ ਖਬਰ ਨਹੀਂ ਹੋ ਸਕਦੀ। ਕਿਉਂ ਸਮੀ ਸਾਹਿਬ? ਅਸਲਾਮ ਵਾਲੇਕੁਮ ਜੀ,
ਹੁਣ ਕੀ ਕਰਤਾ ਉਸਤਾਦ ਜੀ?
ਠੀਕ ਹੋ ਤੁਸੀਂ?
ਠੀਕ ਠਾਕ, ਸ਼ੁਕਰ।
ਉੱਠ ਪਏ ਆ, ਅੱਖ ਖੁੱਲ ਗਈ ਆ, ਗੁੱਡ ਮਾਰਨਿੰਗ ਹੋ ਗਈ ਆ।
ਗੁੱਡ ਮਾਰਨਿੰਗ ਹੋ ਗਈ ਏ।
ਤੇ
ਉਸਤਾਦ ਜੀ ਆਪਣੇ ਆ ਗਏ ਨੇ ਮਾਸ਼ਾਅੱਲਾ।
ਹਾਂਜੀ, ਇਹ ਮੇਨ ਕੰਮ ਦੱਸੋ।
ਉਸਤਾਦ ਜੀ ਆਪਣੇ ਆ ਗਏ ਨੇ ਰੰਗ ਵਾਲੀਆਂ ਬਾਲਟੀਆਂ ਲੈ ਕੇ, ਤੇ ਹੁਣ ਰੰਗ ਮਾਰਨ ਲੱਗੇ ਆ।
ਹਾਂਜੀ, ਹਾਂ,
ਇਹ ਤੁਹਾਨੂੰ ਕੱਲ ਨੂੰ ਦਿਖਾਵਾਂਗੇ ਐ ਚੱਕਾ ਚੌਂ।
ਨਹੀਂ, ਕੱਲ ਨੂੰ ਕਿੱਥੇ, ਜਦੋਂ ਸ਼ਾਮ ਨੂੰ ਵਲੌਗ ਐਂਡ ਹੋਣਾ, ਚਕਾ ਚੌਂਦੀ ਨਜ਼ਰ ਆਉਣਾ,
ਅੱਛਾ, ਉਸਤਾਦ ਜੀ ਨੇ ਘੰਟੇ ਵਿੱਚ ਰੰਗ ਮਾਰ ਕੇ ਉਹ ਕਰਨਾ।
ਉਹ ਜਾਣਾ ਹਨਾ। ਉਸਤਾਦ ਜੀ, ਰੰਗ ਕਰਨਾ ਕਾਤੋਂ, ਮਕਸਦ ਥੋੜਾ ਦੱਸ ਦਿਓ।
ਰੰਗ ਕਰਨਾ ਜੀ, ਆਪਾਂ ਗਾਣੇ ਦੀ ਬਣਾਉਣੀ ਹੈ ਵੀਡੀਓ, ਤੇ ਇਹ ਫਿਰ ਜਿਹੜਾ ਨਾ ਕੈਮਰੇ ਵਿੱਚ ਰੰਗ ਫਿਰ ਘਰ ਆਉਂਦਾ ਸੋਹਣਾ ਲੱਗਦਾ ਵਾਵਾ।
ਅੱਛਾ, ਮੇਰੀ ਬੇਬੇ ਨੇ ਦੋ ਤਿੰਨ ਵਾਰੀ ਕਹਿ ਹਟਿਆ ਸਮੀ ਨੂੰ ਵੀ ਸਮੀ ਕੋਠੇ ਅਸੀਂ ਢਾਉਣੇ ਆ, ਨਾ ਕਰ ਖਰਚਾ ਐਡਾ, ਨਾ ਪੁੱਠਾ ਕੰਮ ਕਰ। ਤੇ ਸਮੀ ਸਾਹਿਬ ਮੰਨਦੇ ਨਹੀਂ ਪਏ।
ਹਾਂ, ਤੇ ਕੋਈ ਗੱਲ ਨੀ। ਉਹ ਨਾਲ ਇੱਕ ਕੋਠਾ ਹੋਰ ਬਣਾ ਲੈਣਾ ਆਪਾਂ ਤੇ
ਗਾਈਜ਼, ਮੈਂ ਰੰਗ ਲੈਣ ਚੱਲਾਂ। ਗਾਈਜ਼, ਜਿਹੜੇ ਕੰਮ ਸ਼ੁਰੂ ਹੋ ਚੱਲਾ ਨਾ।
ਇਹਦਾ ਵਿਆਹ ਕਰਨਾ ਆਪਾਂ ਇਨਸ਼ਾਅੱਲਾ। ਫਿਰ ਇਹ ਜਿਹੜੇ ਕੋਠੇ, ਇਹ ਤੇ ਰੰਗ ਇਦਾਂ ਹੀ ਰਹਿਣ ਦੇਣਾ ਵਾ, ਨਾਲ ਇੱਕ ਨਵਾਂ ਕੋਠਾ ਬਣਾਉਣਾ ਬਸ।
ਅੱਛਾ ਅੱਛਾ, ਨਹੀਂ, ਇੱਥੇ ਬਾਕੀ ਸਾਰਾ ਨਿਜ਼ਾਮ ਹੀ ਬਣਨਾ ਹਲੇ।
ਬਸ।
ਤੂੰ ਐਡਾ ਨਕਸ਼ਾ ਨਾ ਖਿੱਚ ਇੱਥੇ ਆਪਦੇ ਹਿਸਾਬ ਦੇ ਨਾਲ, ਤੇ
ਇਹ ਰਾਤ ਦਾ ਇਹ ਗੱਲ ਕਹੀ ਜਾਂਦਾ ਨਵਾਂ ਇੱਕ ਕੋਠਾ ਪਾ ਕੇ ਦਾ ਵਿਆਹ ਕਰ।
ਇੱਕ ਕੋਠਾ ਪਾ ਕੇ ਇਹਦਾ ਵਿਆਹ ਕਰ ਦੇਣਾ, ਰਾਤ ਦਾ ਇਸ ਗੱਲ ਤੇ ਲੱਗਾ ਹਨਾ।
ਹਾਂ ਤੇ ਠੀਕ ਆ ਬੇਬੇ, ਆਪਾਂ ਕੀ ਕਰਨੇ ਇੰਨੇ ਕੋਠੇ?
ਚੱਲ ਫਿਰ ਰਿਸ਼ਤਾ ਏਦਾਂ ਦਾ ਲੱਭ ਲੈ, ਇੱਕ ਕੋਠੇ ਵਾਲਾ, ਇੱਕ ਕੋਠੇ ਤੇ ਆਉਂਦੀ ਕੋਈ।
ਤੇ ਫਿਰ ਕੀ ਹੋਇਆ, ਸਾਰਾ ਕੁਝ ਹੈ ਹੀ ਆ ਬਾਕੀ।
ਖੈਰ, ਇਹਨਾਂ ਨੇ ਇਹ ਗੱਲਾਂ ਨਹੀਂ ਮੁੱਕਣੀਆਂ ਤੇ ਆਪਾਂ ਵੱਧਦੇ ਹਾਂ ਅੱਗੇ। ਮੈਂ ਚੱਲਾਂ ਵਾਂ ਰੰਗ ਲੈਣ ਤੇ ਫਿਰ ਆ ਕੇ ਜੋ ਵੀ ਸੂਰਤ ਹਾਲ ਹੋਊਗੀ ਤੁਹਾਡੇ ਕਰਾਉਂਦੇ ਆ ਰੂਬਰੂ। ਤੇ ਸੋ ਆ ਜਾਓ। ਲੋ ਜੀ, ਆਹ ਲੈ ਲਈਆਂ ਦੋ ਬਾਲਟੀਆਂ। ਹੋਰ ਮੁੰਡਿਆ ਕੀ ਲੈਣਾ? ਬਸ। ਤੇ ਆ ਹੈਂ, ਇਹਦੇ ਨਾਲ ਕੀ ਕਰنا?
ایہناں بالٹی چ پا کے کامیابی ہوندی۔
ਮਤਲਬ ਜੁੜੂਗਾ ਜਿਹੜਾ ਉਹ ਕੀ ਉਹਨੂੰ ਕਹਿੰਦੇ ਆ, ਅੱਛਾ, ਪਕੜ ਜ਼ਿਆਦੀ ਹੋਊਗੀ।
ਪਕੜ ਜ਼ਿਆਦੀ ਹੋਏਗੀ۔
ਹੋਰ ਕੀ ਲੈਣਾ ਭਲਾ ਆਪਾਂ?
ਹੋਰ ਪੰਜ ਕਿਲੋ ਪਲਾਸਟਰ ਪੈਰਿਸ।
ਠੀਕ ਹੈ, ਪੰਜ ਕਿਲੋ ਅੱਛਾ ਜੀ, ਆਹ ਲੈਣਾ ਵਾ?
ਪਲਾਸਟਰ ਪੈਰਿਸ। ਨਹੀਂ ਨਹੀਂ।
ਅੱਛਾ ਉਸਤਾਦ ਜੀ, ਆਹ ਤਾਂ ਤੁਸੀਂ ਵਿਹਲੀਆਂ ਦੇਤੀਆਂ ਹੈਂ ਬਈ।
ਭਾਈ ਵੇਲੀਆਂ ਕਿੱਥੇ ਆ ਇੱਥੇ ਹੁਣ?
ਕਹਿੰਦਾ ਵਿਹਲੀਆਂ ਇਹ।
ਹਾਂ, ਵਾਕਈ ਵੇਲੀਆਂ।
ਵਿਹਲੀਆਂ ਯਾਰ, ਤੁਸੀਂ ਮੈਨੂੰ ਲੱਗਦਾ ਲੈਦਾ ਕੱਢ ਕੱਢ ਵੇਚਤੀਆਂ ਪੁੜੀਆਂ 'ਚ।
ਸੁੱਕ ਗਿਆ, ਸੁੱਕ ਗਿਆ।
ਨਹੀਂ ਨਹੀਂ,
ਇਹ ਖਾਲੀ ਹੋ ਜਾਂਦਾ ਹੁਣ।
ਲਓ ਵੀ, ਇਹ ਵੀ ਵਿਹਲਾ ਕੀਤਾ ਵਾ। ਜੇ ਇਹ ਇਦਾਂ ਲੈ ਜਾਂਦੇ ਇਸ ਤੇ ਮੁੜ ਕੇ ਮਾਰੀ ਗਏ ਸੀ ਨਾ।
ਉਹ ਭਾਈ ਤੁਹਾਨੂੰ ਚੈੱਕ ਕਰਕੇ ਦੇਣਾ ਸੀ, ਅਸੀਂ ਤੁਹਾਨੂੰ ਉਦਾਂ ਦਿੰਦੇ ਆ।
ਨਹੀਂ, ਫੇਰ ਤਾਂ ਠੀਕ ਆ। ਨਹੀਂ ਕਿ ਪੁੜੀਆਂ ਪਾ ਕੇ ਤੇ ਨਹੀਂ ਵੇਚਤਾ, ਅਲੱਗ ਡ੍ਰੌਪਰ ਭਰੇ ਹੋਣ ਚੌਧਰੀ ਦਸ ਤੱਕ। ਲਓ ਜੀ, ਇਹ ਆਪਾਂ ਲੈਨੇ ਆ ਦੋ ਤਿੰਨ ਡਰਾਪਰ ਜੇ ਇਹਨਾਂ ਦੇ। ਤੇ ਉਸਤਾਦ ਜੀ, ਇਹਦੇ ਨਾਲ ਦਾ ਰੰਗ ਦਿਓ ਪੇਂਟ ਸਾਨੂੰ ਆਹ ਕਲਰ ਦਾ।
ਆਹ ਰਹਿਣ ਦਿਓ, ਇਹਦਾ ਸਰ ਜੂਗਾ।
ਠੀਕ ਹੈ ਜੀ।
ਇਹ ਕਿਹੜਾ ਕਲਰ ਆ?
ਇਹ ਤੁਹਾਡੇ ਸੂਟ ਵਾਲਾ ਲੱਗਦਾ ਮੈਨੂੰ, ਪਰ ਥੋੜਾ ਜਿਹਾ
ਇਹ ਲਾਈਟ ਗ੍ਰੇ ਆ।
ਲਾਈਟ ਗ੍ਰੇ ਆ, ਵੇਖੋ ਆ ਮਾੜਾ ਜਿਹਾ ਜਾ ਕੇ।
ਆ ਮਾੜੇ।
ਲੋ ਜੀ, ਆਹ ਲੈ ਲਿਆ ਦੋ ਡੱਬੇ ਤੇ ਆਹ ਗਿਲੂ ਆ ਤੇ ਹੋਰ ਪਤਾ ਨਹੀਂ ਕੀ ਕੀ ਆ, ਜੋ ਵੀ ਆ ਘਰੇ ਜਾ ਕੇ ਪਤਾ ਲੱਗਦਾ। ਲੋ ਜੀ, ਰੰਗ ਆ ਗਿਆ, ਬਾਲਟੀਆਂ ਪਾ ਲੈਣ ਤੇ ਇੱਕੋ ਸਕੂਟਰ ਤੇ ਦੋ ਬੜੀਆਂ ਔਖੀਆਂ ਲੈ ਕੇ ਆਇਆ। ਮੁੰਡਾ ਵਿਚਾਰਾ ਬੜਾ ਔਖਾ ਸੀ, ਪਤਾ ਨਹੀਂ ਮੈਂ ਔਖਾ ਸੀ ਕਿ ਮੁੰਡਾ ਔਖਾ ਸੀ। ਚਾਚਾ ਜੀ, ਹੁਣ ਗੱਲ ਇਹ ਆ ਵੀ ਹੁਣ ਟਾਈਮੋ ਟਾਈਮ ਨਿਬੇੜ ਦਿਓ ਇਹ।
ਠੀਕ ਹੋ ਗਿਆ।
ਇਹ ਕਿੰਨੀ ਦੇਰ ਚ ਨਿਬੜੂਗਾ ਭਲਾ ਆਪਣਾ?
ਇਹ ਜੀ ਸ਼ਾਮ ਤੱਕ ਨਿਬੜ ਜਾਏਗਾ।
ਇਹ ਤਾਂ ਫਿਰ ਠੀਕ ਹੋਏ ਵਾਲੀ ਗੱਲ ਨਾ ਹੋਈ, ਇਹ ਤਾਂ ਹੋਏ ਵੀ
ਨਹੀਂ ਜੀ, ਟਾਈਮ ਲੱਗਣਾ ਜੀ।
ਟਾਈਮ ਲੱਗਣਾ।
ਹਾਂਜੀ।
ਹੋ ਜਾਊਗਾ?
ਹੋ ਜਾਏ।
ਸੋਹਣਾ ਬੜਾ ਕਰੀ।
ਮੈਂ ਕਿਹਾ ਜੀ।
ਇਹ ਨਾ ਹੋਵੇ ਵੀ ਇੱਟਾਂ ਦੇ ਉੱਤੇ ਗੰਦ ਵੱਜ ਜਾਵੇ ਆਪਣਾ।
ਨਹੀਂ ਨਹੀਂ ਜੀ।
ਹੈਂ?
ਓਏ ਬਾਈ, ਟੈਨਸ਼ਨ ਨਾ ਲਓ, ਇਹਨਾਂ ਤੇ ਕਿਹੜਾ ਪੋਚਾ ਮਾਰਨਾ ਹੈਗਾ।
ਹੈਂ, ਤੂੰ ਠੀਕ ਹੈ?
ਹਾਂਜੀ ਬਾਈ।
ਕੰਮ ਕਰ ਲਿਆ ਸਾਰਾ?
ਹਾਂਜੀ।
ਕੀ ਕੀ ਨਿਬੇੜਿਆ ਜੀ ਅੱਜ ਫਿਰ?
ਗੋਹਾ ਸੜ ਲਿਆ, ਪੱਠੇ ਕੁਤਰ ਲਿਆ, ਪਾ ਲਿਆ।
ਤੇ ਆਪਣੇ ਪੱਠਿਆਂ ਨੂੰ ਪਾਣੀ ਵੀ ਲਾ ਲਓ, ਮਰੋ, ਆਪਾਂ ਲੋਕਾਂ ਦੇ ਵੱਢਣੇ ਆ।
ਖਾਦ ਲੈ ਉਸ ਤੇ ਪਾ ਲਾਂਗੇ।
ਬਸ ਫਿਰ ਤੂੰ ਲੋਕਾਂ ਦੇ ਵੱਢ। ਚਲੋ ਉਸਤਾਦ ਜੀ।
ਠੀਕ ਹੋ ਗਿਆ ਜੀ।
ਇਹ ਕਰੋ ਸ਼ੁਰੂ ਜੀ। ਬਾਬੇ ਲਾ ਲਈਏ ਪਾਣੀ, ਮੈਂ ਤੁਹਾਨੂੰ ਦੱਸੀ ਜਾਨਾ। ਖਾਦ ਮੈਂ ਤੁਹਾਨੂੰ ਕੱਲ ਵੀ ਕਿਹਾ ਸੀ ਵੀ ਖਾਦ ਲਿਆਓ ਜਾ ਕੇ।
ਨਹੀਂ ਬਾਈ।
ਨਹਿਰ ਆਉਣੀ ਸੀ ਤੇ ਨਹਿਰ ਨਹੀਂ ਆਈ।
ਨਾ ਨਾ ਆਵੇ, ਆਪਾਂ ਟੂਬਲ ਚਲਾ ਲਾਂਗੇ ਆਪਣੇ ਮੋਢੇ ਟੂਬਲ ਆ।
ਹੁਣ ਇਹ ਕਿੰਨੇ ਦਿਨ ਕੱਢਦੇ ਆਪਣੇ ਪਿਛਲੇ ਪੱਠੇ ਜਿਹੜੇ ਆ?
ਕੱਢ ਜਾਣਗੇ ਪੰਜ ਸੱਤ ਦਿਨ। ਹਾਲੇ ਚਾਚੂ ਗਿਆ ਉਧਰ ਟਰੈਕਟਰ ਲੈ ਕੇ, ਉਹ ਦਬਾਵੇਗਾ ਤੇ ਮੁੜ ਸੋਚਾਂਗੇ।
ਹਾਂ। ਮੁੜ ਕੀ ਸੋਚਾਂਗੇ?
ਪਾਣੀ ਲਾਣ ਦਾ।
ਚਲੋ ਬੜੀ ਗੱਲ ਹੈ, ਤੁਸੀਂ ਪਾਣੀ ਲਾ ਲਵੋ ਤੇ।
ਉਹ ਅੱਜ ਤਾਂ ਲੱਗਦਾ ਨਹੀਂਗਾ, ਇਹ ਔਖੀ ਗੱਲ ਆ।
ਠੀਕ ਹੋ ਗਿਆ। ਲਓ ਜੀ, ਬਾਈ ਹੁਣ ਜਾਂਦੇ ਪਏ ਆ ਤੇ ਇਹ ਕਰਨਗੇ ਕੰਮ ਸ਼ੁਰੂ। ਨਹੀਂ, ਇਹ ਮਾਸ਼ਾਅੱਲਾ ਇਹ ਪ੍ਰਾਹੁਣਾ ਤੇ ਨਹੀਂ ਰਹਿ ਗਿਆ?
ਨਹੀਂ, ਇਹ ਕਿਹੜਾ ਪ੍ਰਾਹੁਣਾ, ਮੈਂ ਉਹੀ ਤੇ ਕਹਿੰਦੀ ਆ।
ਜਿੱਦਾਂ ਮੈਂ ਆਇਆ ਤੇ ਅੱਗੇ ਰੋਟੀ ਖਾਂਦਾ ਬੈਠਾ ਵਾ। ਨਹੀਂ, ਨਾਸ਼ਤਾ ਤੇਰਾ।
ਕੌਣ ਆ ਗਿਆ ਸਾਡੇ ਘਰ ਜਦੋਂ ਤੂੰ ਉਹ ਬੂਹੇ ਅੱਗੇ ਆ ਨਾ?
ਹਾਂ।
ਮੈਂ ਇੰਜ ਅੱਖਾਂ ਚੱਕੀਆਂ, ਮੈਂ ਕਿਹਾ ਕੌਣ ਆ ਗਿਆ?
ਕੌਣ ਆ ਗਿਆ ਚੁੱਲ੍ਹੇ?
ਹਾਂ।
ਨਹੀਂ ਨਹੀਂ, ਸਹੀ ਹੈ, ਸਹੀ ਹੈ। ਤੂੰ ਹੁਣ ਸ- ਤੇਰਾ ਹਿਸਾਬ ਹੋ ਗਿਆ ਵੀ ਅੰਦਰ ਨਹੀਂ ਉੱਠਣਾ ਵਾ ਸਮੀ ਨੇ, ਉੱਠੋ ਲੱਗ ਨਾਸ਼ਤਾ ਬਣਾਓ ਸਮੀ ਵਾਸਤੇ, ਉਹ ਕੰਮ ਤਾਂ ਖਤਮ ਹੋ ਗਿਆ ਨਾ। ਬੇਬੇ ਰੋਟੀ ਪਕਾਉਂਦੀ ਆ, ਚੁੱਪ ਕਰਕੇ ਚੁੱਲ੍ਹੇ ਤੇ ਬਹਿ ਕੇ ਖਾ ਲੈ ਖਾਣੀਆਂ ਤੇ।
ਹੋਰ ਆਪੇ ਅਗਲਾ ਆ ਗਿਆ, ਆ ਕੇ ਖਾਣ ਲੱਗ ਪਿਆ। ਹੁਣ ਮੈਂ ਟੇਬਲ ਤੇ ਇਕੱਲੀ ਹੈਗੀ, ਮੈਂ ਕਿੱਥੋਂ ਟੇਬਲ ਤੇ ਲਾਉਂਦੀ ਫਿਰਾਂ ਚੁੱਲ੍ਹੇ ਅੱਗੇ, ਜਿਹਨੇ ਖਾਣੀ ਖਾ ਲਵੇ।
ਹਾਂ, ਘਰ ਵਾਲੀ ਗੱਲ ਤੇ ਮੇਰਾ ਤੇ ਅੱਗੇ ਦਿਲ ਕਰਨ ਡਿਆ ਸੀ ਮੈਂ ਪਕਾਵਾਂ, ਬੇਬੇ ਨੂੰ ਕਹਾਂ ਤੂੰ ਇੱਧਰ ਬਹਿ ਕੇ ਵੇਖ ਜ਼ਰਾ ਮੈਂ ਕਰਦਾ ਕੀ।
ਨਹੀਂ, ਤੂੰ ਰਹਿਣ ਦੇ, ਇਹ ਕੰਮ ਨਾ ਕਰ, ਤੂੰ ਰੋਟੀ ਖਾ ਮੇਰਾ ਭਰਾ। ਤੇ ਬਾਈ ਹੁਣੇ ਪੇਂਟ ਕਰਨ ਬਸ ਤਾਂ ਫਿਰ ਹੈ ਸਾਰਾ ਕੁਝ ਆ ਗਿਆ ਵਾ, ਬਸ ਉਹ ਬੂਹੇ ਵਾਲਾ ਪੇਂਟ ਰਹਿ ਗਿਆ ਵਾ।
ਲਿਆਂਦਾ।
ਉਹ ਮੈਂ ਕਿਹਾ ਤਾਂ ਉਹਨਾਂ ਨੂੰ, ਉਹ ਕਹਿੰਦੇ ਵੀ ਸ਼ਾਮੀ ਦੋ ਤਿੰਨ ਵਜੇ ਜਿਹੜਾ ਪੇਂਟ ਹੈ ਨਾ, ਉਹ ਅਸੀਂ ਤੁਹਾਨੂੰ ਲਿਆ ਦਾਂਗੇ ਤੇ ਉਦੋਂ ਲੈ ਜਾਇਓ ਆ ਕੇ। ਮੈਂ ਚਲੋ ਸਹੀ ਹੋ ਗਿਆ।
ਠੀਕ। ਚਾਰ ਤਰੀਕ ਨੂੰ ਮਹਿੰਦੀ ਆ ਤੇ ਪੰਜ ਨੂੰ ਬਰਾਤ ਜਾਣੀ ਆ। ਚਾਰ ਤਰੀਕ ਤੋਂ ਸ਼ਾਮ ਨੂੰ ਢੋਲ ਵਾਲੇ ਬੁੱਕ ਕਰ ਦੋ, ਸਾਊਂਡ ਵਾਲੇ, ਤੇ ਰੰਗ ਰੂੰਗ ਕਰਾਉਣ ਡਏ ਆ। ਤੇ ਪੰਜ ਤਰੀਕ ਨੂੰ ਜਿਹੜਾ ਨਾ ਬਰਾਤ ਜਾਣੀ ਆ ਤੇ ਉਹਦੇ ਨਾਲ ਵੀ ਵਾਜਿਆਂ ਵਾਲੇ ਚਾਹੀਦੇ ਆ, ਵੀਹ ਬੰਦੇ ਚਾਹੀਦੇ ਵਾਜਿਆਂ ਵਾਲੇ।
ਵੀਹ ਬੰਦੇ ਵਾਜਿਆਂ ਵਾਲੇ।
ਤੇ ਕਾਰਡ ਕੂਡ ਵੀ ਛਪਵਾ ਦੇਣਾ Deryaala ਦੇ ਨਾਮ ਤੋਂ, Deryaala ਲਾੜਾ ਤੇ ਮਹਿਮਾਨ ਖਸੂਸੀ ਤੇ ਪਾ ਦੇਣਾ।
ਓਏ ਉੱਚੀ ਕਹਿ, ਉੱਚੀ।
ਆ ਡੇਰੇ ਵਾਲੇ ਦੇ ਵਿਆਹ ਦੇ ਕਾਰਡ ਕੂਡ ਛਪਾ ਦੀ ਯਾਰ, ਤੇ ਉਹ ਮਹਿੰਗੇ ਕਾਰਡ ਛਪਾਈ ਚੰਗੇ ਵਾਲੇ ਜ਼ਰਾ ਵੰਡਣੇ ਆਪਾਂ ਲਾਗੇ ਲਾਗੇ। ਠੀਕ ਆ,
ਇਹ ਜਿੰਨਾ ਮਰਜ਼ੀ ਰੌਲਾ ਪਾ ਲਾ, ਇਹ ਨਹੀਂ ਹੋਣਾ।
ਇਹ ਹੋ ਹੀ ਜਾਣਾ।
ਲੋ ਜੀ, ਇਹ ਸਮਾਨ ਜਿਹਾ ਮਿਕਸ ਕਰੀ ਜਾਂਦੇ ਬਾਈ ਹੁਣੇ। ਸਮੀ, ਤੇਰਾ ਸ਼ੂਟ ਜਿਹੜਾ ਨਾ, ਇਹ ਆ ਵੀ ਨਿਜ਼ਾਮ ਤੇਰੇ ਸ਼ੂਟ ਦਾ ਠੀਕ ਹੋ ਰਿਹਾ ਵਾ ਮਾਸ਼ਾਅੱਲਾ।
ਹੂੰ ਯਾਰ ਸਿਆਣੇ ਆਂਦੇ ਵੀ ਨੀਅਤ ਨੂੰ ਮੁਰਾਦਾਂ ਹੁੰਦੀਆਂ ਨੇ, ਜੇ ਆਪਾਂ ਐਫਰਟ ਕਰਨ ਡਏ ਆ ਤੇ ਰੱਬ ਆਪਣੀ ਐਫਰਟ ਨੂੰ ਰੰਗ ਲਾਊਗਾ ਕਿ ਨਹੀਂ?
ਨੀਤਾਂ ਨੂੰ ਮੁਰਾਦਾਂ ਹੁੰਦੀਆਂ ਨੇ। ਸਹੀ ਗੱਲ ਹੈ, ਬਿਲਕੁਲ, ਇਨਸ਼ਾਅੱਲਾ ਜੀ, ਇਨਸ਼ਾਅੱਲਾ। ਉਸਤਾਦ ਜੀ, ਭਾਵੇਂ ਇਹ ਤੁਹਾਡਾ ਹੱਥ ਲਾਈਟ ਬਰਾਊਨ ਜਿਹਾ ਨਹੀਂ ਹੋ ਜਾਊਗਾ?
ਹੋ ਜਾਣਾ ਸਹੀ।
ਹਨਾ
ਉਹਦਾ ਹੱਥ ਸਗੋਂ ਸਾਫ਼ ਹੋ ਜਾਏਗਾ ਡਿਸਟੈਂਪਰ ਨਾਲ, ਉੱਤੋਂ ਐ ਕਲੀਅਰ ਹੋ ਜਾਏਗਾ ਬੋਡੀ ਵਾਸ਼।
ਹੈਂ? ਇਹ ਜਿਹੜੀਆਂ ਬੀਬੀਆਂ ਡਿਸਟੈਂਪਰ ਮੂੰਹ ਤੇ ਮਾਰਦੀਆਂ ਹੁੰਦੀਆਂ, ਇਹੀ ਹੁੰਦਾ ਹੈ?
ਲੋ ਜੀ, ਰੰਗ ਸ਼ੁਰੂ ਹੋ ਗਿਆ ਵਾ।
ਬਿਸਮਿਲ੍ਲਾ ਦੀ ਬਰਕਤ।
ਬਿਸਮਿਲ੍ਲਾਹ ਦੀ ਬਰਕਤ ਕਰਕੇ ਮੈਂ ਕਿਹਾ ਸ਼ੁਰੂ ਕਰ ਦੋ ਭਰਾਓ ਮੇਰਿਓ। ਤੇ ਟੀਮਾਂ ਲਾਤੀਆਂ ਨੇ ਆਪਾਂ ਵੱਡੀਆਂ ਤੇ ਇਹਨਾਂ ਨੇ ਘੰਟੇ ਵਿੱਚ ਰੰਗ ਕਰਕੇ ਪਰੇ ਮਾਰਨਾ।
ਹਾਂ, ਜਿਹੜੇ ਹਿਸਾਬ ਨਾਲ ਲੱਗੇ ਆ ਨਾ, ਇੱਕ ਵਾਰੀ ਜੁੜੇ ਆ, ਇਹ ਘੰਟੇ 'ਚ ਗਿਆ।
ਵੇਖ ਤਾਂ ਸਹੀ ਤੂੰ, ਵੇਖ ਤਾਂ ਸਹੀ ਤੂੰ ਉਸਤਾਦ ਜੀ ਵੀ ਉਸਤਾਦੀਆਂ ਦਾ ਪਿੱਛੇ ਹੱਥ ਹੋਵੇ ਤੇ ਸ਼ਾਗਿਰਦ ਦੀਆਂ ਸ਼ਾਗਿਰਦਾਂ ਦੀ ਸਪੀਡ ਚੈੱਕ ਕਰ ਤੂੰ।
ਹਾਂ, ਨਹੀਂ, ਮੈਂ ਵੇਖਣ ਦਿਆਂ ਉਹਨਾਂ ਦੀ ਸਪੀਡ।
ਹਾਂ, ਉਤੋਂ ਕੜਕ ਚਾਹ ਪਿਆਈ ਆਪਾਂ ਧੁੱਪ ਤੇ ਬਹਾ ਕੇ ਉਸਤਾਦ ਜੀ ਨੂੰ, ਹੋਰ ਉਸਤਾਦ ਜੀ ਐਕਟਿਵ ਹੋ ਗਏ ਆ।
ਧੁ ਧੁੱਪ ਦੇ ਬਾਗ ਕੜਕ ਚਾਹ।
ਹਾਂ, ਉਸਤਾਦ ਜੀ ਹੋਰ ਐਕਟਿਵ ਹੋ ਗਏ
ਲੋ ਜੀ, ਇਹ ਹੁਣ ਜੀ ਹੋ ਜਾਊਗਾ ਮੈਨੂੰ ਲੱਗਦਾ ਘੰਟੇ ਦੇ ਵਿੱਚ ਵਿੱਚ। ਹੈਂ,
ਤੇ ਬੂਹਿਆਂ ਨੂੰ ਆਪਾਂ ਮਾਰ ਦਾਂਗੇ, ਹੋਰ ਸਵਾਦ ਆ ਜਾਏਗਾ
ਤੂੰ ਸਹੀ ਜਾ ਰਿਹਾ, ਪੂਰਾ ਸਹੀ ਜਾ ਰਿਹਾ ਸਮੀ ਤੂੰ। ਅੱਜ ਬੇਬੇ ਕਹਿੰਦੀ ਸਾਲਣ ਤੂੰ ਪਕਾਉਣਾ।
ਪੂਰਾ। ਹਾਂ ਬੇਬੇ, ਮੈਂ ਪਕਾਵਾਂ ਸਾਲਣ ਅੱਜ ਸੱਚੀ ਬਈ?
ਨਹੀਂ, ਸੀਰੀਅਸਲੀ, ਮੈਂ ਕਿਹਾ ਬੇਬੇ ਸਮੀ ਨਾ ਘਰੇ ਆਪੇ ਹਾਂਡੀ ਪਕਾਉਂਦਾ।
ਨਹੀਂ, ਉਹ ਬਸ ਕਰ, ਰੋਜ਼ ਨਹੀਂ ਪਕਾਉਂਦਾ, ਕਦੀ ਕਦੀ ਦਿਲ ਤੇ ਆਵੇ ਫਿਰ ਪਕਾਉਂਦਾ।
ਸੀਰੀਅਸਲੀ, ਇਹ ਮੈਂ ਇਹ ਥੋੜੀ ਕਿਹਾ ਵੀ ਤੂੰ ਰਨ ਮੁਰੀਦ ਆ, ਮੈਂ ਤਾਂ ਊਂ ਇਹ ਗੱਲ ਕੀਤੀ ਵੀ ਤੂੰ ਪਕਾਉਣਾ ਹੈ।
ਯਾਰ ਮੈਂ ਨਾ ਘਰ ਜਾਵਾਂ ਨਾ, ਮੈਂ ਬੋਰ ਹੋ ਜਾਣਾ, ਕੁਛ ਨਾ ਕਰਾਂ ਬੇਬੇ। ਮੈਂ ਘਰ ਰਹਿ ਕੇ ਬੋਰ ਹੋ ਜਾਣਾ, ਫਿਰ ਮੈਂ ਕੁਛ ਨਾ ਕੁਛ ਕਰਦਾ ਰਹਿਣਾ ਛੋਟਾ ਮੋਟਾ ਐਕਟੀਵਿਟੀ।
ਤੇ ਬੇਬੇ ਸਾਲਣਾ ਜੇ ਪਕਾਊਗਾ, ਇੱਥੇ ਵੀ ਬੋਰ ਹੀ ਹੁੰਦਾ ਪਿਆ ਇਹ।
ਹਾਂ, ਬਿਸਮਿਲ੍ਲਾ ਦੀ ਬਰਕਤ ਨਾਲ ਸਾਲਨ ਤੂੰ ਬਣਾਉਣਾ ਵਾ।
ਬੇਬੇ ਨੂੰ ਮੈਂ ਰੀਲ ਵਿਖਾਈ ਆ ਬਿਸਮਿੱਲਾ ਦੀ ਬਰਕਤ ਵਾਲੀ, ਉਹ ਬੇਬੇ ਵੀ ਕਰਦੀ ਬਿਸਮਿੱਲਾ ਦੀ ਬਰਕਤ।
ਲੋ ਜੀ, ਆਹ ਮੁੰਡਾ ਸਾਡੇ ਘਰੇ ਆਉਣ ਨੂੰ ਕਾਹਲਾ ਵਾ, ਆ ਜਾ। ਕਿਉਂ
ਇਹ ਡਰ ਗਿਆ
ਉਹ ਡਰ ਕੇ? ਕੁੱਤਾ ਤੈਨੂੰ ਕੁਛ ਨਹੀਂ ਕਹਿੰਦਾ, ਆ ਜਾ।
ਪੈਂਦਾ ਵਾ।
ਉਹ ਨਹੀਂ ਪੈਂਦਾ, ਤੂੰ ਉਹਨੂੰ ਪੈ, ਤੇਰੇ ਤੋਂ ਤਗੜਾ ਵਾ।
ਮੇਰਾ ਝੱਗਾ ਪਾੜਿਆ ਨੇ।
ਨਹੀਂ, ਤੇਰੇ ਤੋਂ ਤਗੜਾ।
ਤਗੜਾ ਵਾ।
ਆ ਸਾਰੇ ਵੇਖ ਲਓ ਜੀ, ਉਹ ਹੀ ਅਲੀ ਆ ਜਿਹਨੂੰ ਗਾਲਾਂ ਪਈਆਂ ਸੀ। ਇਹਦੇ ਕਮੈਂਟ ਆਇਆ ਸੀ ਮੈਨੂੰ, ਕਹਿੰਦੇ ਆ ਉਹੀ ਅਲੀ ਆ ਨਾ ਜਿਹਨੂੰ ਗਾਲਾਂ ਪਈਆਂ ਸੀ। ਚਲ ਆ ਜਾ, ਆ ਜਾ, ਆ ਜਾ।
ਉਹੀ ਕੱਪੜੇ ਪਾਏ ਆ।
ਉਹੀ ਕੱਪੜੇ ਪਾਏ ਆ?
ਹਾਂਜੀ।
ਚਲ ਆ ਜਾ ਫਿਰ, ਕੋਈ ਨਹੀਂ, ਮੈਂ ਅੱਗੇ ਆ, ਆ ਜਾ ਨੰਗਿਆ।
ਪੈਂਦਾ ਵਾ। ਉਹ ਵੀ ਆ ਗਿਆ ਬਾਹਰ ਨੂੰ। ਕੁੱਤੇ ਨੇ ਸੱਚੀ ਪੈ ਜਾਣਾ।
ਨਹੀਂ ਪੈਂਦਾ।
ਉਹ ਆਈ ਜਾਂਦਾ ਇਹਨੂੰ।
ਨਹੀਂ ਆਉਂਦਾ, ਕੁਛ ਨਹੀਂ ਕਹਿੰਦਾ।
ਆ ਗਈ, ਆ ਗਈ।
ਕੰਧ ਤੇ ਚੜਿਆ, ਕੰਧ ਤੇ।
ਚੁੱਪ ਕਰ ਜਾ।
ਉਹ ਕੰਧ ਤੇ ਚੜਿਆ। ਹਾਂ, ਗਿਆ ਹੀ।
ਓਏ ਉਹ ਹੁੰਦਾ ਪਿਆ ਈ ਇਹਨੂੰ।
ਕਹਿ ਨੂੰ?
ਇਹਨੂੰ।
ਕੰਧ ਤੇ ਚੜਿਆ, ਕੰਧ ਤੇ।
ਉਹ ਗਿਆ ਗਿਆ।
ਕੰਧ ਤੇ ਚੜਿਆ। ਭੱਜਾ, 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 ਭੱਜਾ। ਦੇਖੀ ਆਉਂਦਾ, ਡਰ ਗਿਆ ਈ। ਏ ਏ ਏ ਏ ਏ ਏ ਆ ਗਏ ਮਗਰੋਂ। ਓਏ ਹੋਏ। ਲੋ ਜੀ, ਸਮੀ ਸਾਹਿਬ ਹੁਣ ਬਾਗੜਾ ਖੇਡਣ ਲੱਗੇ ਨਿਆਣਿਆਂ ਨਾਲ। ਕੋਈ ਸ਼ਰਮ ਘੱਟ ਕਰ ਲਾ, ਕੋਈ ਹਯਾ ਕਰ ਲਾ, ਕੋਈ ਕੰਮ ਆ ਤੇਰਾ?
ਯਾਰ ਕੀ ਕਰੀਏ, ਕੰਮ ਹੋਣ ਡਿਆ ਵਾ, ਵਿਹਲੇ ਬਹਿ ਕੇ ਕੀ ਕਰਨਾ ਵਾ ਡੇਰਿਆਂ ਤੇ।
ਤੇ ਹੁਣ ਤੂੰ ਬਾਗੜਾ ਖੇਡਣੀ ਆ ਨਿਆਣਿਆਂ ਨਾਲ?
ਹੋਰ ਕੀ।
ਤੇ ਇੱਥੇ ਇੱਥੇ ਖੇਡਣੀ ਆ, ਤੂੰ ਬਾਹਰ ਖੇਡ।
ਮੈਂ ਵੀ ਖੇਡਦਾ ਰਿਹਾ। ਮੈਂ ਕੰਮ ਤੋਂ ਆ ਕੇ ਸੋਹਣੇ ਕੱਪੜੇ ਪਾ ਕੇ, ਚਿੱਟੀ ਪੈਂਟ ਪਾਉਣੀ, ਬਾਬੂ ਸ਼ਾਬੂ ਬਣ ਕੇ, ਤੇ ਜਦੋਂ ਮੈਂ ਬਾਗਣਾ ਬੁਗਣਾ ਖੇਡ ਕੇ ਆਂਦਾ ਸੀ ਨਾ, ਪੈਂਟ ਦਾ ਉਹ ਜੇਬ ਨਾ ਜਿਹੜੀ ਮਿੱਟੀ ਉਹ ਮਿੱਟੀ ਹੋਈ ਹੁੰਦੀ।
ਹਾਂ, ਸੋਹਣੇ ਕੱਪੜੇ ਪਾ ਕੇ, ਹਾਂ, ਤੇ ਓਹੋ, ਜੱਟੂ ਅੱਗੇ ਹਰ ਚੱਲਾ ਸੀ ਤੇ ਮੁੜ ਕੇ ਇਹਦਾ ਸਮੀ ਸੁਣ ਲਾ, ਜਿੰਨਾ ਜੇ ਤੇ ਖੇਡਣਾ ਜੱਟੂ ਨਾਲ।
ਹੂੰ ਹਾਂ।
ਹੈਲੋ, ਜੇ ਜੱਟੂ ਨਾਲ ਖੇਡਣਾ ਤੇ ਇਹਦਾ ਇੱਕ ਰੂਲ ਆ, ਇਹ ਰੋ ਪੈਂਦਾ, ਇਹ ਹਰਨ ਜਿੱਤਣ ਨਹੀਂ ਦਿੰਦਾ,
ਹੂੰ ਕੀ?
ਉੱਥੇ ਧੁੱਪੇ ਕਾਲੇ ਉਧਰ ਸੀ, ਉਧਰ ਅਸੀਂ ਧੁੱਪੇ ਖੇਡੀ ਜਾਂਦੇ ਸੀ ਤੇ ਨਾ ਮੈਂ ਕਿਹਾ ਧੁੱਪ ਛਾਵੇਂ ਖੇਡਦੇ, ਛਾਵੇਂ ਆ ਤੇ ਮੈਂ ਜਿੱਤ ਗਿਆ।
ਇਹਨੇ ਭੱਜਣ ਨਹੀਂ ਦੇਣਾ ਮੁੜ ਕੇ ਤੈਨੂੰ। ਹਾਂ,
ਕਹਿੰਦਾ ਹੁਣ ਧੁੱਪੇ ਚੱਲ, ਮੈਂ ਜਿੱਤਣਾ ਉੱਥੇ।
ਹਾਂ। ਕੌਣ ਖੇਡੀਏ?
ਓਏ ਆਈ ਜੀ ਸੁਣ ਸਮੀ, ਓ ਸਮੀ ਕਹਿੰਦਾ ਉਹਦੇ ਖੇਡਣ ਦਿਆ ਮੇਰੇ ਨਾਲ ਤੇ ਧੁੱਪੇ ਸੀ, ਤੇ ਮੈਂ ਕਿਹਾ ਧੁੱਪ ਚੁੱਭਦੀ ਆ, ਆਪਾਂ ਛਾਵੇਂ ਖੇਡਦੇ ਆ।
ਚਾਰ ਡੱਬੇ ਬਣਾਈ। ਹੂੰ ਹੂੰ ਹੂੰ
ਕਹਿੰਦਾ ਵੀ ਛਾਵੇਂ ਨਹੀਂ, ਕਹਿੰਦਾ ਛਾਵੇਂ ਮੈਂ ਜਿੱਤਣ ਲੱਗ ਗਿਆ, ਤੇ ਜਦੋਂ ਮੈਨੂੰ ਕਹਿੰਦਾ ਚੱਲ ਧੁੱਪੇ ਹੁਣ ਮੈਂ ਜਿੱਤਣਾ।
ਹੂੰ
ਫਿਰ ਇੱਕ ਹੋਰ ਗੱਲ ਆ, ਇਹਨੇ ਭੱਜਣ ਕੋਈ ਨਹੀਂ ਦੇਣਾ, ਮੈਂ ਤੈਨੂੰ ਦੱਸ ਦੇਵਾਂ।
ਲੈ ਜੱਟੂ ਆ ਖੇਡਣਾ ਆਉਂਦਾ ਹੀ ਨਾ ਹੈ।
ਇਹ ਕੀ ਆ?
ਡੱਬੇ ਖੇਡਦੇ ਪਤਾ ਨੀ ਨਵੀਂ ਖੇਡ ਆਈ, ਨਵੀਂ ਆਈ ਆ।
ਹੋਰ ਹੁੰਦੀ ਆ। ਦੋ ਦੇ ਵਿੱਚ ਆ ਗਈ, ਦੋ ਜਿੱਤ ਜਾਣੀ।
ਲੈ ਆ ਸੌਖਾ ਹੀ ਨਾ ਕੰਮ।
ਹਾਂ, ਵਾਕਈ ਆ ਬੜੀ ਵਧੀਆ ਗੇਮ ਆ।
ਸਾਰੇ ਖੇਡੀਏ
ਹੂੰ
ਲੈ ਇਹਨੇ ਸਮੀ ਨਾਲ ਵੀ ਰੌਲਾ ਪਾ ਲੈਣਾ, ਮੈਂ ਦੱਸ ਦੇਵਾਂ।
ਤੇ ਲਿਆ ਕੇ ਦਵਾਂ।
ਇਹਨੇ ਪ੍ਰਾਹੁਣਾ ਨਹੀਂ ਵੇਖਣਾ, ਇਹਨੇ ਲੜ ਪੈਣਾ ਤੇਰੇ ਨਾਲ।
नहीं,
ਪਰਾਂ ਹੋ ਜਾ ਲਈ।
ਹੋ ਗਿਆ ਖੇਡ ਕੇ ਵਿਹਲਾ।
ये जो ख्वाबों की तामीर है।
इसमें ही अपनी तकदीर है।
ਵਾਹ ਵਾਹ ਵਾਹ।
तामीर होते मकानात, दस मरले, बारह मरले, एक कनाल के प्लॉट आपके लिए लेके हाजिर हैं रॉयल एसोसिएशन की जानिब से।
ਆਫ ਡੇਰਾ।
आइए और अपने प्लाट बुक करवाइए।
ਵਾਓ, ਕਿਹੜਾ ਉਹ ਤੇਰੇ, ਮੈਂ ਕਿਹਾ ਪਤਾ ਨਹੀਂ ਕਰਨ ਕੀ ਲੱਗਾ ਤੇ ਉਹ ਤੈਨੂੰ ਤੇ ਐਡ ਵੀ ਨਹੀਂ ਦੇਣੀ ਆਉਂਦੀ। ਜੇ ਫਰਜ਼ ਕਰ ਕਦੇ ਐਡ ਵਾਲਾ ਤੈਨੂੰ, ਜੇ ਤੈਨੂੰ ਫਰਜ਼ ਕਰ ਕੋਈ ਐਡ ਊਡ ਵਾਲਾ ਆ ਜਾਵੇ ਤੇ ਤੇਰਾ ਤੇ ਫਿਰ ਹੱਥ ਜਵਾਬ ਹੀ ਹੋਣਾ ਅੱਗੋਂ।
ਮੈਂ ਐਡ ਮੈਂ ਦਿੱਤੀ ਤੇ ਐਸੇ ਹੀ। ਐਵੇਂ ਮੈਂ ਸਹੀ ਨਹੀਂ ਐਡ ਦਿੱਤੀ?
ਨਹੀਂ ਨਹੀਂ, ਤੂੰ ਰਹਿਣ ਦੇ।
ਦੁਬਾਰਾ ਦੇਣਾ। ਕੀ ਕੀ ਤੂੰ ਮੈਂਸ਼ਨ ਕਰਨਾ ਚਾਹ ਰਿਹਾ?
ਉਹ ਭਾ ਕਿਸੇ ਨੇ ਲੈਣਾ ਹੀ ਨਹੀਂ ਤੇਰੇ ਕੋਲੋਂ। ਜਿਹੜੇ ਹਿਸਾਬ ਨਾਲ ਐਡ ਦਿੰਦਾ ਪਿਆ, ਉਹਨਾਂ ਨੇ ਕਹਿਣਾ ਪਤਾ ਨਹੀਂ ਖੈਰਾਤ ਮੰਗਦਾ।
ਪਲਾਟ ਪਲਾਟ ਦੀ ਦਿੰਨਾ ਵਾ।
ਆਪਦੇ ਨੂੰ ਤਾਂ ਪਲਾਟ ਦਿੰਦਾ ਪਿਆ।
ਪਲਾਟ ਨਹੀਂ ਦਿੰਦਾ।
ਪੇਂਟ ਦੀ ਦੇ ਦੇ, ਤੇਰੇ ਸਾਹਮਣੇ ਪੇਂਟ ਹੋਣ ਡਿਆ, ਪੇਂਟ
ਮਕਾਨਾਤ, ਬਣੇ ਬਣਾਏ ਮਕਾਨਾਤ।
ਮਕਾਨਾਤ, ਮਕਾਨਾਤ ਲੈ ਲਓ ਮੇਰੇ ਕੋ।
ਪੇਂਟ ਦੀ ਮੈਂ ਕਿਹਾ ਹਾਂ, ਕਲਰ ਕਰਨ ਡਿਆ, ਕਲਰ ਦੀ ਦੇ ਦੇ।
ਹੈਂ,
ਚਲੋ ਹਾਂ, Colour master.
ਕਲਰ ਦੀ ਦੇ ਕੇ ਵਿਖਾ ਮਾੜੀ ਜੀ, ਰੰਗ ਦੀ। Master paint, Master.
जब ख्वाबों की तामीर हो, जब बारिशें हो और बारिशों से बचना हो, हादसा इग्नोर करियो।
ਹਾਂ ਹਾਂ, ਅੱਛਾ।
और पेंट कौन सा करवाएं? पेंट कौन सा करवाइए? बम बजे इसमें, गोले बजे, जो मर्जी हो, लेकिन पेंट नहीं खराब होगा। पेश किया है,
ਉਹ ਕਿੱਧਰ ਗਿਆ ਮੇਰਾ ਮੂੰਹ ਤਾਂ ਸੀ।
पेश किया है मास्टर पेंट, हम सबका paint master.
Master paint, ਬੰਬ ਬਜੇ, ਗੋਲੇ ਬਜੇ, ਜੇ ਆਪ ਬਾਰਡਰ ਪੇ ਕਰ ਰਹੇ ਹੈ।
<laughs> पेंट खराब नहीं होगा।
ਨਹੀਂ, ਤੂੰ ਇਹ ਬਾਰਡਰ ਦੀਆਂ ਤਾਰਾਂ ਤੇ ਕਰਾਉਣਾ ਪਿਆ।
ਯਾਰ ਤੂੰ ਦੇਖ ਕੈਸੀ ਮੈਂ ਐਗਜ਼ਾਮਪਲ ਦਿੱਤੀ ਹੈ, ਕੈਸਾ ਮੋਟੀਵੇਟ ਕੀਤਾ ਲੋਕਾਂ ਨੂੰ।
ਨਹੀਂ, ਵਾਹ ਵਾਹ ਵਾਹ, ਕੀ ਬਾਤ ਆ। ਆ ਲੈ ਲਓ ਜੀ ਸਮੀ ਦੇ ਕਹਿਣ ਤੇ ਮਾਸਟਰ ਪੇਂਟ, ਭਾਵੇਂ ਬੰਬ ਵੱਜਣ, ਗੋਲੇ ਵੱਜਣ, ਜੇ ਦੁਸ਼ਮਣੀਦਾਰ ਬੰਦੇ ਆ ਤੇ ਮਾਸਟਰ ਪੇਂਟ ਜ਼ਰੂਰ ਵਰਤਿਓ
ਆਹ ਗੱਲ ਸਹੀ ਆ।
ਯਾਰ।
ਜੇ ਦੁਸ਼ਮਣੀਦਾਰ ਬੰਦੇ ਆ, ਬਸ ਪੇਂਟ ਕਰਾ ਲਓ ਮਾਸਟਰ ਤੋਂ, ਹੋਰ ਕੁਝ ਨਹੀਂ ਚਾਹੀਦਾ।
ਐ ਹੀ ਆ। ਹਾਂ, ਗੋਲੀ ਨਹੀਂ ਵੱਜਦੀ ਤੁਹਾਡੇ, ਬੰਬ ਧਮਾਕੇ ਕੋਈ ਅਸਰ ਨਹੀਂ ਕਰਦੇ। ਉਹ ਜਾ ਚੱਲ ਜਾ ਪਰ।
ਇੰਨਾ ਸਸਤਾ ਇਹ ਪੇਂਟ ਵੀ ਰੋਕਦਾ ਵਾ,
ਆਹੋ,
ਹਾਂ
ਧਮਾਕਾ ਹੋਣ ਨਾਲ ਵੀ ਖਰਾਬ ਨਹੀਂ ਹੁੰਦਾ।
ਬੇਬੇ ਨੇ ਫਿਰ ਤਾਂ। ਹਾਂ,
ਹਾਂ ਵੇ ਨਾ, ਇਹ ਹੁੰਦੀ ਐਡ।
ਨਹੀਂ ਨਹੀਂ, ਐਡ ਤੇਰੀ ਐ ਵੀ ਪੜੋਲ ਬੰਨਣੇ ਆ ਝੂਠਾਂ ਦੇ, ਜਿੰਨੇ ਮਰਜ਼ੀ ਵੱਢ ਲਓ। ਹੈਂ, ਇਦਾਂ ਹੀ ਕਰਦੇ ਆ।
ਇਦਾਂ ਹੀ ਕਰਦੇ ਆ।
ਲਓ ਜੀ, ਚਾਹ ਆ ਗਈ ਆਪਣੀ ਤੇ ਚਾਹ ਪੀ ਲਈਏ ਤੇ ਫਿਰ ਵੱਧਦੇ ਆ ਅੱਗੇ। ਆਏ ਹਾਏ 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 ਹਾਏ, ਕਿਆ ਬਾਤ ਆ ਸਮੀ ਸਾਹਿਬ, ਇਹ ਤਾਂ ਬਾਰਾਂ ਹਜ਼ਾਰ ਘੰਟੇ ਵਾਲਾ ਸੈੱਟ ਬਣਾ ਲਿਆ ਤੂੰ।
ਸੈੱਟ ਬਣਾਤਾ ਪੂਰਾ। ਇੱਧਰ ਨੂੰ ਹੀ ਮਾਰ ਮਾੜਾ ਜਿਹਾ,
ਲਓ ਜੀ, ਇਹ ਮੈਂ ਹਟਾਉਣਾ ਰਿਹਾ ਵੀ ਇਹਨਾਂ ਤੇ ਨਾ ਮਾਰੀ, ਕਹਿੰਦਾ ਨਹੀਂ, ਇਹ ਜਦੋਂ ਆਪਾਂ ਇੱਥੇ ਮਾਰਾਂਗੇ ਤਾਂ ਸੋਹਣਾ ਲੱਗਣਗਾ।
ਉੱਧਰ ਨੂੰ ਵੀ ਮਾਰ ਮਾੜਾ ਜਿਹਾ, ਮਾੜਾ ਜਿਹਾ ਉੱਧਰ ਨੂੰ ਵੀ ਮਾਰ।
ਇਹ ਨਹੀਂ ਮੈਨੂੰ ਵਧੀਆ ਲੱਗਾ।
ਇਹ ਹਲੇ ਸੁੱਕਣਾ ਵਾ, ਹਲੇ ਸੁੱਕਣ ਡਿਆ ਨਾ, ਇਹ ਸੁੱਕ ਜਾਏਗਾ ਫਿਰ ਪੂਰੀ ਜੋਬਨ ਚ ਆਏਗਾ।
ਅੱਛਾ, ਨਹੀਂ, ਪਰ ਆਹ ਬਹੁਤ ਜ਼ਿਆਦਾ ਜਿਹੜਾ ਨਾ ਸੋਹਣਾ ਬਣ ਗਿਆ ਵਾ।
ਇਹ ਬਹੁਤ ਸੋਹਣਾ ਬਣ ਗਿਆ ਵਾ।
ਸੈਮ ਸਾਹਿਬ, ਕਿਦਾਂ ਆ ਵਿਚਾਲੇ ਪਿਆ ਵਾ ਵੇਖੇ ਨਾ ਜਿਵੇਂ ਮੁਰਦਾ।
ਬਸ ਬਸ।
ਲੋ ਜੀ, ਆ ਵੀ ਇਹਨੇ ਨਿਜ਼ਾਮ ਕਰ ਦਿੱਤਾ ਵਾ ਕਿਚਨ ਨੂੰ। ਇਹਨੇ ਭਾਈ ਆ ਮਾਰਤੀਆਂ ਵੱਡੀਆਂ ਪੱਟੀਆਂ ਲਾਤੀਆਂ। ਹਲੇ ਇੱਥੇ ਹੁਣ ਕੀ?
ਹਲੇ ਇੱਥੇ ਨੀਲਾ ਕੰਮ ਹੋਣਾ, ਨੀਲੀ ਪੱਟੀ ਦਾ ਕੰਮ ਹੋਣਾ ਵਾ, ਫਿਰ ਉਹ ਨੀਲੀਆਂ ਹੋਣੀਆਂ ਵਾ, ਫਿਰ ਪੂਰਾ ਲਾਈਟਿੰਗ ਦਾ ਇੰਤਜ਼ਾਮ ਹੋਣਾ ਵਾ ਤੇ ਹਲੇ ਬਹੁਤ ਇੰਤਜ਼ਾਮ ਹੋਣਾ ਵਾ।
ਹਾਂ, ਇਹ ਸਵੇਰੇ ਕ- ਕਰਦਾ ਪਿਆ ਸੀ ਫੋਨ ਵੀ ਤੂਤੀਆਂ ਵਾਜਿਆਂ ਵਾਲੇ ਵੀ ਲੈ ਆਓ।
ਮੈਂ ਕਿਹਾ ਮੈਂ ਵਿਆਹ ਵੀ ਕਰ ਲਿਆ ਲੱਗਦਾ।
ਨਹੀਂ ਨਹੀਂ, ਆ ਬਹੁਤ ਸੋਹਣਾ ਬਣ ਗਿਆ ਬਾਬੇ ਨਿਜ਼ਾਮ। ਇਹ ਆ ਵੀ ਹੁਣ ਤੇਰਾ ਸੈੱਟ ਸੋਹਣਾ ਡਿਜ਼ਾਈਨ ਹੋ ਗਿਆ। ਹੁਣ ਤੋਤੇ ਆ ਦੋ ਚਾਰ, ਆਪਾਂ ਪਿੰਜਰੇ ਹੋਰ ਟੰਗ ਦੇਣੇ ਇੱਥੇ। ਹਾਏ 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 ਹਾਏ, ਓਏ ਚਾ ਕਾਕੇ
ਤੇ ਵੇਖ, ਇਹ ਵੀ ਇਹਨੂੰ ਵੀ ਨੀਲਾ ਕਰਾ ਕੇ ਮੈਂ ਇੱਥੇ ਟੰਗਤਾ।
ਓਏ, ਇਹਨੂੰ ਇਹਨੂੰ ਕਿਤੇ ਨੀਲਾ ਤਾਂ ਨਹੀਂ ਕਰਾਇਆ? ਉਹ ਵੇਖੇ ਨਾ ਨੀਲਾ ਹੋਇਆ ਪਿਆ ਉਹ।
ਓਏ ਓਏ, ਨਾਲ ਲੱਗ ਲੱਗ ਕੇ ਆਇਆ ਪਿਆ, ਇਹਨੂੰ ਬੜਾ ਢਾਇਆ ਨਹੀਂ ਅੜਿਆ।
ਨਹੀਂ ਅੜਿਆ।
ਹਾਏ ਜ਼ਿੰਦਗੀ ਦੇ ਪੁੱਤ ਅਖਵਾਉਂਦੇ ਸੀ, ਹੌਲੀ ਹੌਲੀ ਮਰਨ ਲੱਗੇ ਹਾਂ। ਜਿਹੜੀ ਸ਼ੈ ਤੋਂ ਭੱਜਦੇ ਸੀ, ਹੁਣ ਉਸੇ ਦਾ ਦਮ ਭਰਨ ਲੱਗੇ ਹਾਂ। ਵਕਤ ਦੀ ਐਸੀ ਵਗੀ ਹਨੇਰੀ, ਚਿਹਰੇ ਮੋਹਰੇ ਬਦਲ ਗਏ ਨੇ। ਵੇਖ ਕੇ ਖੁਦ ਨੂੰ ਸ਼ੀਸ਼ੇ ਦੇ ਵਿੱਚ ਆਪਣੇ ਆਪ ਤੋਂ ਡਰਨ ਲੱਗੇ ਹਾਂ। ਦੇਖ ਕੇ ਖੁਦ ਨੂੰ ਸ਼ੀਸ਼ੇ ਦੇ ਵਿੱਚ ਆਪਣੇ ਆਪ ਤੋਂ ਡਰਨ ਲੱਗੇ ਹਾਂ। ਹਾਏ ਜ਼ਖਮ ਹਜ਼ਾਰਾਂ ਸਹਿ ਲਏ ਨੇ ਮੈਂ ਜਿਸਮ ਉੱਤੇ, ਹਾਏ ਜ਼ਖਮ ਹਜ਼ਾਰਾਂ ਸਹਿ ਲਏ ਨੇ ਮੈਂ ਜਿਸਮ ਉੱਤੇ, ਜਿਹੜੀ ਰੂਹ ਤੇ ਮਾਰੀ ਸੱਟ ਤੇ ਸੱਟ ਦਾ ਕੀ ਕਰੀਏ।
ਹਾਏ ਕੀ ਕਰੀਏ,
ਹਾਏ ਇੱਕ ਹੀ ਦਿੰਦਾ ਚਾਵਾਂ ਦੇ ਨਾਲ ਦੇ ਦਿੰਦਾ, ਤੂੰ ਧਰ ਦਿੱਤਾ ਲੱਖ ਤੇ ਲੱਖ ਦਾ ਕੀ ਕਰੀਏ।
ਹਾਏ ਹਾਏ ਹਾਏ
ਉਦੋਂ ਸੋਚਦੇ ਸੀ ਕਿ ਇੱਕ ਪਲ ਵੀ ਨਹੀਂ ਜੀ ਹੋਣਾ, ਲੈ ਸਾਲ ਗੁਜ਼ਰ ਗਏ ਸੱਤ ਤੇ ਸੱਤ ਦਾ ਕੀ ਕਰੀਏ।
ਹਾਏ। ਗੱਲ ਇਹ ਆ ਬਈ ਵੀ ਮੈਂ ਮਾੜਾ ਜਿਹਾ ਗਿਆ ਸੀ ਸ਼ਹਿਰ ਨੂੰ ਤੇ ਸਮੀ ਨੇ ਪਿੱਛੋਂ ਲਾਤੀ ਆ ਤਬਾਹੀ। ਤਬਾਹੀ ਤਬਾਹੀ ਲਾਤੀ ਆ ਕਿ ਲਾਤੀ ਆ?
ਤਬਾਹੀ ਲਾਤੀ ਹੈ ਭਾਈ, ਤਬਾਹੀ ਲਾਤੀ ਹੈ।
ਨਹੀਂ ਨਹੀਂ, ਲਾਤੀ ਆ ਤਬਾਹੀ।
ਮੈਂ ਮਿਹਨਤ ਕਰ ਕਰ ਰੌਲਾ ਪਾ ਪਾ ਥੱਕ ਗਿਆ।
ਲਾ ਭਾਜੀ, ਤਬਾਹੀ ਤਬਾਹੀ ਲਾਤੀ ਆ, ਲਾਈ ਨਹੀਂ ਗੀ, ਲਾਤੀ ਆ।
ਲਾਤੀ। ਅੱਛਾ
ਸੈੱਟ ਬਹੁਤ ਸੋਹਣਾ ਜਿਹੜਾ ਤੂੰ ਡਿਜ਼ਾਈਨ ਕੀਤਾ। ਅੱਲਾ ਭਾਈ ਕੀ ਕਹਿੰਦੇ ਹੁੰਦੇ ਵੀ ਤੇਰਾ ਸ਼ੂਟ ਸੋਹਣਾ ਸੋਹਣਾ ਕਰੇ।
ਭਾਈ, ਮੇਰਾ ਘਰ ਸੋਹਣਾ ਹੋ ਗਿਆ।
ਨਹੀਂ ਨਹੀਂ, ਸੋਹਣਾ ਹੋ ਗਿਆ ਭਾਈ, ਸੋਹਣਾ ਹੋ ਗਿਆ। ਅਸੀਂ ਤਾਂ ਕਹਿੰਦੇ ਸੀ ਚੱਲ ਕਰਾਉਨੇ ਆ ਕਰਾਉਨੇ ਆ ਵੀ ਜਦੋਂ ਸ਼ੁਰੂ ਕਰਨਾ ਨਾ ਅਸੀਂ ਵੀ ਬਣਾਉਣਾ ਵਾ।
ਹੂੰ
ਬੇਬੇ ਤਾਂ ਪਹਿਲੇ ਹੀ ਕਹਿੰਦੇ ਪਏ ਸੀ ਰਹਿਣ ਦੇ ਸਮੀ, ਅਸੀਂ ਢਾਉਣਾ ਵਾ ਅਸੀਂ।
ਯਾਰ ਮੇਰਾ ਮੈਂ ਚਾਹ ਰਿਹਾ ਵਾਂ ਮੈਂ ਆਪਣਾ ਹੇਅਰ ਸਟਾਈਲ ਵੀ ਇਦਾਂ ਹੀ ਰੱਖਾਂ, ਸਾਦਾ ਜਿਹਾ, ਸਹੀ ਲੱਗਦਾ ਨਾ?
ਨਹੀਂ, ਤੂੰ ਸੋਹਣਾ ਲੱਗਦਾ ਹਰ ਹਾਲ 'ਚ ਹੀ।
ਉਦਾਂ ਨਹੀਂ ਐ ਬਾਉਣੇ ਬੂਣੇ ਨਹੀਂ ਆਪਾਂ ਪੂਰਾ ਨਾ,
ਮਤਲਬ ਤੂੰ ਕਹਿੰਦਾ ਬਾਬੂ ਬੱਚਾ ਨਹੀਂ ਬਣਨਾ।
ਸਾਦਗੀ ਜੀ ਸੋਹਣੀ ਲੱਗੇਗੀ ਗਾਣੇ 'ਚ।
ਏਡਾ ਨਾ ਮਾਸੂਮ ਨਾ ਬਣ ਤੂੰ, ਐਡਾ ਹੈ ਨਹੀਂ ਤੂੰ। ਬੜਾ ਵਕਤ ਪਾਇਆ ਈ ਅੱਜ ਬੰਦਿਆਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਬੜਾ ਰੌਲਾ ਪਾਇਆ ਉਹਨੇ। ਮੈਂ ਕਦੀ ਕਹਾਂ ਆਹ ਰੰਗ ਕਰ, ਉਧਰੋਂ ਕਹਾਂ ਇੱਧਰ ਲਿਆ ਬੁਰਸ਼, ਇੱਧਰ ਲਿਆ, ਇੱਧਰ ਲਿਆ।
ਹਾਂ, ਉਹ ਕਹਿੰਦੇ ਹੋਣੇ ਵੀ ਕਿੱਥੇ ਫਸ ਗਏ ਅਸੀਂ, ਹੈਂ।
ਉਹਦੇ ਕੋਲ ਮੈਂ ਪਿੰਜਰਾ ਰੰਗ ਕਰਾਇਆ ਉਹਦੇ ਕੋਲੋਂ।
ਅੱਛਾ, ਇੱਕ ਤੁਹਾਨੂੰ ਸ਼ੁਗਲ ਦੀ ਗੱਲ ਦੱਸਦਾ। ਆ ਜਿਹੜਾ ਰੰਗ ਹੈ ਨਾ ਆਹ, ਪਹਿਲੇ ਇਹਨੇ ਏਦਾਂ ਕਰਾਇਆ ਆ।
ਪਹਿਲੇ ਮੈਂ ਕਰਾਇਆ ਇਹਨੂੰ ਨੀਲਾ ਰੰਗ, ਫਿਰ ਕੁਛ ਕੁ ਦੇਰ ਬਾਅਦ ਮੈਨੂੰ ਲੱਗਿਆ ਯਾਰ ਨੀਲਾ ਨਹੀਂ ਸਹੀ ਲੱਗਦਾ।
ਹਾਂ ਹਾਂ,
ਮੈਂ ਕਿਹਾ ਉਸਤਾਦ ਜੀ ਇਹਦੇ ਨਾਲ ਦਾ ਇਹ ਸਹੀ ਲੱਗੇਗਾ।
ਤੇ ਉਸਤਾਦ ਨਾਲ ਗੱਲ ਮੁੱਕੀ ਸੀ ਸਿਰਫ ਇਹਦੀ ਇਹਦੀ ਦੀਵਾਰਾਂ ਦੀ।
ਫਿਰ ਇਹ ਦੁਬਾਰਾ ਤੇ ਵਾਸ਼ਰੂਮ ਦੇ ਅੰਦਰੋਂ ਵੀ ਰੰਗ ਕਰਾ ਲਿਆ ਆਪਾਂ।
ਇਹ ਹੌਲੀ ਹੌਲੀ ਵੱਧਦਾ ਹੀ ਗਿਆ, ਬੂਹੇ ਕਰਾ ਲੈ।
ਮੈਂ ਉਹਨੂੰ ਕਿਹਾ, ਮੈਂ ਕਿਹਾ ਉਸਤਾਦ ਜੀ ਉਹ ਕੰਧ ਤੇ ਇੱਕ ਕੋਡ ਕਰ ਦਿਓ, ਜਿਹੜਾ ਉਹ ਤੇ ਦੂਸਰਾ ਤੁਸੀਂ ਕੋਡ ਮਾਰਨਾ ਸਾਡੇ ਵਾਸ਼ਰੂਮ ਦੇ ਅੰਦਰ ਮਾਰ ਦਿਓ ਉੱਤੇ।
ਹਾਂ ਯਾਰ, ਤੂੰ ਬੰਦੇ ਦਾ ਪੁੱਤ ਨਹੀਂ ਬਣਿਆ। ਚਲੋ ਖੈਰ, ਸੋ ਇਹ ਜੀ ਕੰਮ ਅੱਜ ਸਮੀ ਨੇ ਕਰਾਇਆ ਵਾ। ਸੋ ਸੈੱਟ ਜਿਹੜਾ ਸਮੀ ਦਾ ਸੋਹਣਾ ਬੜਾ ਡਿਜ਼ਾਈਨ ਹੋ ਗਿਆ, ਤਿਆਰ ਹੋ ਗਿਆ। ਹੁਣ ਹੋਏਗਾ ਇੱਥੇ ਗਾਣਾ ਸ਼ੂਟ, ਤੇ ਗਾਣੇ ਸ਼ੂਟ ਦੇ ਨਾਲ ਨਾਲ ਆਪਾਂ ਨੂੰ ਵਿਆਹ ਵੀ ਆ, ਗਾਣਾ ਵੀ ਸ਼ੂਟ ਆ ਤੇ ਵਿਆਹ ਵੀ ਆ।
ਹਾਂ,
ਸੋ ਖੈਰ, ਵਿਆਹ ਵੀ ਤੁਹਾਨੂੰ ਆਪਾਂ ਵਿਖਾਵਾਂਗੇ। ਪਠਾਣਾ ਦਾ ਵਿਆਹ ਵਾ, ਬੜਾ ਮਜ਼ੇਦਾਰ ਮਾਹੌਲ ਆ, ਇੱਕ ਵੱਖਰੇ ਅੰਦਾਜ਼ ਨਾਲ ਵੇਖਣ ਦੀ ਚੱਸ ਆਉਣੀ ਆ। ਪਤਾ ਨਹੀਂ ਕੀ ਹੁੰਦਾ ਤੇ ਕੀ ਨਹੀਂ, ਕਿਉਂਕਿ ਵਿਆਹ ਮੈਂ ਵੀ ਪਹਿਲੀ ਵਾਰੀ ਵੇਖਣਾ ਪਠਾਣਾ ਦਾ। ਪਹਿਲਾਂ ਆਪਾਂ ਵੀ ਕਦੇ ਨਹੀਂ ਵੇਖਿਆ, ਨਾ ਆਪਾਂ ਕਦੇ ਗਏ ਆ, ਨਾ ਆਪਾਂ ਨੂੰ ਪਤਾ।
ਬਸ ਇੱਕ ਗੱਲ ਤੁਹਾਨੂੰ ਦੱਸ ਦਈਏ ਵੀ ਮੁੰਡਾ ਬਰਾਤ ਨਾਲ ਕੋਈ ਨਹੀਂ ਜਾਂਦਾ, ਜਿਹਦਾ ਵਿਆਹ ਵਾ ਉਹਨੂੰ ਨਹੀਂ ਲੈ ਕੇ ਜਾਂਦੇ।
<laughs> ਇਹ ਉਹਨੂੰ ਨਹੀਂ ਲੈ ਕੇ ਜਾਂਦੇ ਭਾਈ।
ਬਹੁਤ ਚੀਜ਼ਾਂ ਇੰਟਰਸਟਿੰਗ ਨੇ ਇਹਨਾਂ ਦੇ ਵਿਆਹ 'ਚ ਤੇ ਡੇਰੇ ਵਾਲਾ ਵਹਾਊਗਾ ਸਾਰਿਆਂ ਨੂੰ।
ਹਾਂ, ਇਹਨਾਂ ਦੇ ਵਿਆਹ ਦੇ ਵਿੱਚ। ਹਾਂ, ਮੇਰੇ ਖਿਆਲ ਸਮੀ ਤੂੰ ਵੀ ਨਾਲ ਹੀ ਹੋਏਗਾ। ਇੱਕ ਦਿਨ ਤਾਂ ਹੋਏਗਾ, ਇੱਕ ਦਿਨ ਹੋਏਗਾ, ਇੱਕ ਦਿਨ ਤਾਂ ਲਾਜ਼ਮੀ ਵੇਖੇਗਾ ਨਾ।
ਨਹੀਂ, ਮੈਂ ਨਹੀਂ, ਮੈਂ ਸਿਰਫ ਭਾਈ ਵੇਖਾਂਗਾ, ਮਹਿੰਦੀ ਵਾਲੇ ਦਿਨ ਜਾਵਾਂਗਾ ਮੈਂ।
ਮਹਿੰਦੀ ਵਾਲੇ ਮਹਿੰਦੀ ਵੇਖੇਗਾ, ਪਰ ਮਹਿੰਦੀ ਵੀ ਸਵਾਦੀ ਮੇ ਵੀ ਹੋਵੇ।
ਹਾਂ, ਮਹਿੰਦੀ ਵੇਖ, ਕਵਾਲੀਆਂ ਕਰਾਉਣੀਆਂ ਨਾ।
ਹਾਂ, ਤਾੜੀਆਂ ਤੂੰ ਮਾਰਨੀਆਂ ਵਾ।
ਮੇਰੀ ਤੋਬਾ ਤੋਂ
ਨਹੀਂ, ਤੇਰੇ ਕੋਲ ਵੀ ਗਾਣੇ ਸੁਣਨੇ ਆ ਉੱਥੇ ਮੈਂ।
ਮੇਰੇ ਕੋਲ ਕਿਹੜੇ ਗਾਣੇ ਸੁਣਨੇ, ਪਠਾਨਾਂ ਨੂੰ ਕਿਹੜਾ ਸਮਝ ਆਉਣੀ ਮੇਰੀ।
ਸਟੱਡੀ ਮਾਸ਼ਾਰਾ ਕਰ ਹਗਾ ਮਾਰਾ ਤਰਾ ਇਦਾਂ
ਲੰਦਾ ਨਉ ਦਾਖਲ ਖਮਖਾ ਪੈਦਾ ਜ਼ਮਾ ਸਾਚਿਓ ਬਲਤਾ ਜ਼ਮਾ ਚਾਹੀਦਾ।
ਹੈ। ਉਹ ਕਹਿੰਦਾ ਹੈ ਉਹ ਵਾਲੇ ਨਹੀਂ ਹੈ,
ਪਠਾਨਾਂ ਵਾਲਾ, ਪਠਾਨਾਂ ਵਾਲਾ ਵੀ ਮੈਨੂੰ ਆਉਂਦਾ ਥੋੜਾ ਜਿਹਾ, ਟੈਨਸ਼ਨ ਨਾ ਲੈ।
ਨਹੀਂ ਨਹੀਂ ਹੈ ਉਹ ਵਾਲਾ ਹਿਸਾਬ। ਚਲੋ ਖੈਰ, ਅੱਜ ਦਾ ਵਲੌਗ ਜਿਹੜਾ ਇੱਥੇ ਹੀ ਐਂਡ ਕਰਦੇ ਆ। ਸ਼ਾਮ ਹੋ ਗਈ ਆ, ਢਲ ਗਈ ਆ, ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ ਸਵੇਰੇ।
ਮੰਗਾ ਦੇ, ਮੰਗਾ ਦੇ, ਮੰਗਾ ਦੇ।
ਤੇ ਬਹੁਤ ਸਾਰਾ ਦਾ ਧਿਆਨ ਰੱਖਣਾ, ਖਿਆਲ ਰੱਖਣਾ ਵਾ, ਇਹਦੀਆਂ ਗੱਲਾਂ ਤੇ ਬਹੁਤਾ ਗੌਰ ਨਹੀਂ ਕਰਨਾ।
ਹਾਂਜੀ।
ਮਿਲਦੇ ਆ ਅਗਲੇ ਵਲੌਗ 'ਚ, ਰੱਬ ਰਾਖਾ।